2024 ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। Punjab ਵਿੱਚ 1 ਜੂਨ ਨੂੰ ਚੋਣਾਂ ਹੋਣੀਆਂ ਨੇ ਤੇ 4 ਜੂਨ ਨੂੰ ਰਿਜ਼ਲਟ ਆਉਣੇ ਨੇ। ਹਰ ਪਾਰਟੀ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਵੱਡੇ ਰੋਡ ਸ਼ੋਅ ਜਾਂ ਫਿਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਪਰ ਅਪ੍ਰੈਲ ਨਾਲੋਂ ਮਈ ਜਿਹੜੀ ਹੈ ਜ਼ਿਆਦਾ ਗਰਮ ਹੋਵੇਗੀ। ਕਿਸ ਤਰ੍ਹਾਂ ਦਾ ਮੌਸਮ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਅਸੀਂ ਮੌਸਮ ਵਿਗਿਆਨੀ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਸਮ ਮਾਹਰ ਨੇ ਮੈਡਮ ਕੁਲਵਿੰਦਰ ਕੌਰ ਗਿੱਲ ਜੀ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ living India news ਤੇ।
Thank you ਜੀ।
ਮੈਡਮ, ਕਿਸ ਤਰ੍ਹਾਂ ਦਾ ਜਿਹੜਾ ਮੌਸਮ ਆਉਣ ਵਾਲੇ ਦਿਨਾਂ ਵਿੱਚ ਰਹਿਣ ਵਾਲਾ, ਕਹਿੰਦੇ ਕਿ ਜ਼ਿਆਦਾ ਗਰਮੀ ਪੈ ਸਕਦੀ ਹੈ?
ਬਿਲਕੁਲ ਹਾਂਜੀ, ਜੋ IMD ਦੀਆਂ ਪ੍ਰੈਡਿਕਸ਼ਨਸ ਨੇ ਉਹਦੇ ਹਿਸਾਬ ਨਾਲ ਜਿਵੇਂ ਆਪਾਂ ਦੇਖਦੇ ਹਾਂ ਕਿ ਅਪ੍ਰੈਲ ਦਾ ਮਹੀਨਾ ਹੈ ਤਾਂ ਕਾਫੀ ਠੰਡਾ ਰਿਹਾ, ਕਿਉਂਕਿ ਉਦੋਂ ਇੰਨੇ ਜ਼ਿਆਦਾ ਟੈਂਪਰੇਚਰਸ ਨਹੀਂ ਵਧੇ, ਕਿਉਂਕਿ ਪੱਛਮੀ ਚੱਕਰਵਾਤ ਦੀ ਆਮਦ ਜਿਹੜੀ ਹੈ ਉਹ ਮਤਲਬ ਆਉਂਦੀ ਜਾਂਦੀ ਰਹੀ ਹੈ ਅਤੇ ਜਿਹਦੇ ਨਾਲ ਕਿ ਟੈਂਪਰੇਚਰ ਦੇ ਵਿੱਚ ਬਹੁਤੀ ਵੇਰੀਏਸ਼ਨ ਨਹੀਂ ਦੇਖੀ ਗਈ। ਸਗੋਂ ਜਿਹੜਾ ਦਿਨ ਦਾ ਤਾਪਮਾਨ ਹੈ ਉਹ ਮਤਲਬ ਥੋੜ੍ਹਾ ਘੱਟ ਹੀ ਰਿਹਾ, 1 ਡਿਗਰੀ ਜਿਹੜਾ ਨੋਰਮਲ ਦੇ ਨਾਲੋਂ। ਪਰ ਜਿਸ ਤਰ੍ਹਾਂ ਹੀ ਜਿਹੜਾ ਮਈ ਸਟਾਰਟ ਹੋਈ ਹੈ ਤਾਂ ਟੈਂਪਰੇਚਰਸ ਨੇ ਇੱਕਦਮ ਸ਼ੂਟ ਅਪ ਹੋ ਗਿਆ। ਇੱਕ ਦਿਨ ਦੇ ਵਿੱਚ ਹੀ ਜਿਹੜਾ 4 ਡਿਗਰੀ ਟੈਂਪਰੇਚਰ ਆ ਉਹ ਵੱਧਦਾ ਨਜ਼ਰ ਆਇਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਹੀ ਹੀਟ ਵੇਵ ਦਾ ਇਫੈਕਟ ਜਿਹੜਾ ਵੀ ਜਿਹੜੀ ਗਰਮ ਲਹਿਰ ਹੈ ਉਹ ਚੱਲਣ ਦੀ ਸੰਭਾਵਨਾ ਹੈਗੀ ਹੈ, ਜੋ IMD ਵੱਲੋਂ ਪ੍ਰੈਡਿਕਸ਼ਨਸ ਨੇ ਕਿ ਜਿਸ ਤਰ੍ਹਾਂ ਕੱਲ੍ਹ ਦਾ ਟੈਂਪਰੇਚਰ ਵੀ ਅਸੀਂ ਦੇਖਿਆ ਕਿ 36 ਤੋਂ 37 ਡਿਗਰੀ ਤੱਕ ਵੀ ਰਿਕਾਰਡ ਕੀਤਾ ਗਿਆ ਕਈ ਜਗ੍ਹਾ 'ਤੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ 40 ਡਿਗਰੀ ਤੱਕ ਵੀ ਜਿਹੜਾ ਟੈਂਪਰੇਚਰ ਆ ਉਹ ਵਧਣ ਦੀ ਸੰਭਾਵਨਾ ਹੈ। ਤੋ ਇਹ ਜਿਹੜਾ ਹੀਟ ਵੇਵ ਦਾ ਇਫੈਕਟ ਹੈ ਆਲਮੋਸਟ ਸਾਰੇ Punjab ਦੇ ਵਿੱਚ ਹੀ ਦੇਖਣ ਨੂੰ ਮਿਲੇਗਾ।
ਮੈਮ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦਿਖਾਇਆ ਸੀਗਾ, ਕਿੰਨੀਆਂ ਤਰੀਕਾਂ ਨੂੰ ਜਿਹੜਾ ਮੌਸਮ ਜਿਹੜਾ ਕਿਸ ਤਰ੍ਹਾਂ ਜਿਹੜਾ ਵਧੇਗਾ ਮੌਸਮ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨਾ ਕੁ ਜਿਹੜਾ ਤਾਪਮਾਨ ਰਾਈਜ਼ ਹੋ ਸਕਦਾ ਹੈ?
ਹਾਂਜੀ, ਜਿਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਆ ਸਾਡੇ ਕੋਲ ਦੋ ਇੰਟਰਵਲਸ ਨੇ। ਇੱਕ ਸਾਡੇ ਕੋਲ ਹੈਗਾ ਆ 3 ਤੋਂ ਲੈ ਕੇ 9 ਮਈ ਤੱਕ ਦਾ। ਸੋ ਉਹਦੇ ਵਿੱਚ ਜਿਹੜਾ ਆਹ ਵਾਲਾ ਏਰੀਆ ਇਹ ਸਾਰਾ ਜਿਹੜਾ ਹੈਗਾ ਨੀਅਰ ਅਬਾਊਟ ਇਹਦੇ 'ਚ 40 ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਉਹ ਰਾਈਜ਼ ਹੋ ਸਕਦਾ ਹੈ। ਅਤੇ ਉਸ ਤੋਂ ਬਾਅਦ ਸਾਡੇ ਕੋਲ ਆਉਂਦਾ ਹੈਗਾ ਆ 10 ਤੋਂ 16 ਮਈ ਦਾ ਏਰੀਆ। 16 ਮਈ ਤੱਕ ਜੇ Punjab ਦੇਖਦੇ ਹਾਂ ਤਾਂ ਆਪਾਂ ਸਾਰਾ ਹੀ ਆਲਮੋਸਟ ਕਵਰ ਹੈ। ਕੁਛ ਏਰੀਆ ਤਾਂ 40 ਡਿਗਰੀ ਤੱਕ ਟੈਂਪਰੇਚਰ ਹੋਣ ਦੀ ਸੰਭਾਵਨਾ ਹੈ, ਕੁਛ ਏਰੀਏ ਦੇ ਵਿੱਚ 40 ਤੋਂ ਉੱਪਰ ਵੀ ਜਾ ਸਕਦਾ, 42 ਤੱਕ ਵੀ ਜਾ ਸਕਦਾ। ਸੋ ਕਹਿਣ ਦਾ ਭਾਵ ਹੈ ਕਿ ਜੇ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਸਾਰੇ Punjab ਦੇ ਵਿੱਚ ਜਿਹੜਾ ਆ ਹੀਟ ਵੇਵ ਦਾ ਇਫੈਕਟ ਉਹ।
ਮੈਡਮ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਚੋਣਾਂ ਦਾ ਜਿਹੜਾ ਮੌਸਮ ਚੱਲ ਰਿਹਾ, ਅਸੀਂ ਕਹਿ ਸਕਦੇ ਹਾਂ ਕਿ ਲੋਕਤੰਤਰ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਜਾਂ ਫਿਰ ਚੋਣਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਲੋਕ ਚੋਣ ਪ੍ਰਚਾਰ ਕਰ ਰਹੇ ਨੇ, ਵੱਡੀਆਂ ਰੈਲੀਆਂ ਹੋ ਰਹੀਆਂ ਨੇ, ਵੱਡੇ ਜਲਸੇ ਹੋ ਰਹੇ ਨੇ। ਜੇਕਰ ਮੌਸਮ ਗਰਮ ਰਹਿੰਦਾ ਤਾਂ ਕਿਸ ਤਰ੍ਹਾਂ ਦਾ ਇਫੈਕਟ ਆ ਜਿਹੜਾ ਲੋਕਾਂ 'ਤੇ ਪੈ ਸਕਦਾ ਜਾਂ ਲੋਕਾਂ ਨੂੰ ਕੀ ਸਲਾਹ?
ਦੇਖੋ, ਆਪਾਂ ਤਾਂ ਸਾਰੇ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਇਹ ਮਤਲਬ ਐਡਵਾਈਜ਼ਰੀ ਜਾਰੀ ਕਰ ਸਕਦੇ ਹਾਂ ਕਿ ਇਹ ਜਿਹੜਾ ਗਰਮੀ ਦਾ ਪ੍ਰਕੋਪ ਆ ਉਹ ਤੋਂ ਬਚਣ ਲਈ ਉਹ ਆਪਣਾ ਜ਼ਰੂਰ ਧਿਆਨ ਰੱਖਣ, ਲੋੜੀਂਦੇ ਆਪਣੇ ਪ੍ਰਬੰਧ ਰੱਖਣ। ਜੇ ਕਿਸੇ ਨੇ ਅੰਦਰ ਬਾਹਰ ਜਾਣਾ ਆ ਤਾਂ ਉਹ ਆਪਣਾ ਪਾਣੀ ਦਾ ਪ੍ਰਬੰਧ ਜ਼ਰੂਰ ਰੱਖੇ ਅਤੇ ਜੋ ਵੀ ਆਪਣੇ ਬਾਹਰ ਦੇ ਕੰਮ ਨੇ ਉਹ ਆਪਾਂ ਕਹਿ ਸਕਦੇ ਹਾਂ ਕਿ ਸਵੇਰੇ ਜਾਂ ਸ਼ਾਮ ਵੇਲੇ ਹੀ ਕੀਤੇ ਜਾਣ, ਜਿਵੇਂ ਦੁਪਹਿਰ ਵੇਲੇ ਜਿਹੜਾ ਉਹ ਇਨਡੋਰ ਨੂੰ ਹੀ ਜਿਹੜਾ ਪ੍ਰੈਫਰੈਂਸ ਦਿੱਤੀ ਜਾਵੇ। ਸੋ ਜਿਹੜਾ ਜਿਹੜਾ ਵੀ ਕੋਈ ਤਰਲ ਪਦਾਰਥ ਹੈ ਜਾਂ ਪਾਣੀ ਆ ਉਹਦਾ ਸੇਵਨ ਜ਼ਰੂਰ ਕੀਤਾ ਜਾਵੇ ਤਾਂ ਕਿ ਜਿਹੜਾ ਇੰਨਾ ਜ਼ਿਆਦਾ ਇਹਦਾ ਹੀਟ ਵੇਵ ਦਾ ਇਫੈਕਟ ਆ ਉਹਨੂੰ ਮਤਲਬ ਆਪਾਂ ਥੋੜ੍ਹਾ ਘੱਟ ਕਰ ਸਕੀਏ। ਬਾਕੀ ਇਹ ਹੈ ਕਿ ਸਿਰ ਨੂੰ ਆਪਣੇ ਨੂੰ ਜ਼ਰੂਰ ਢੱਕ ਕੇ ਰੱਖਣਾ ਚਾਹੀਦਾ ਅਤੇ ਜੇ ਆਪਾਂ ਬਾਹਰ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਤੁਸੀਂ ਗੱਲ ਕਰ ਰਹੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਮਤਲਬ ਹਾਂ, ਕੋਈ ਡਿਊਟੀਜ਼ 'ਤੇ ਜਾ ਰਿਹਾ, ਕੋਈ ਰੈਲੀਜ਼ 'ਤੇ ਜਾ ਰਿਹਾ, ਤਾਂ ਉਹ ਆਪਣਾ ਹਰ ਪੱਖੋਂ ਆਪਣੀ ਸਿਹਤ ਦਾ ਵੀ ਜ਼ਰੂਰ ਧਿਆਨ ਰੱਖੇ ਕਿ ਜਿਹੜੀਆਂ ਸਨਸਕਰੀਨ ਹੈ ਉਹਨੂੰ ਆਪਣਾ ਮਤਲਬ ਲਗਾ ਕੇ ਰੱਖੇ, ਕਿਉਂਕਿ ਜਿਹੜੀਆਂ ਸਨ ਦੀਆਂ ਰੇਜ਼ ਨੇ ਉਹ ਵੀ ਬਹੁਤ ਜ਼ਿਆਦਾ ਸਕਿੰਨ ਨੂੰ ਇਫੈਕਟ ਕਰਦੀਆਂ ਨੇ।
ਰੈਲੀ ਵਗੈਰਾ ਜਾਂ ਚੋਣ ਜਲਸਾ।
ਆਈਜ਼ ਨੂੰ ਆਪਣਿਆਂ ਨੂੰ ਕਵਰ ਕੀਤਾ ਜਾਵੇ, ਸਿਰ ਨੂੰ ਢੱਕਿਆ ਜਾਵੇ। ਸੋ ਹਰ ਤਰ੍ਹਾਂ ਦਾ ਜਿਹੜਾ ਆਪਣਾ ਪ੍ਰਬੰਧ ਆ, ਆਪਣੇ ਜਿਹੜੇ ਕੱਪੜੇ ਨੇ ਉਹ ਵੀ ਹਲਕੇ ਫੁਲਕੇ ਕੱਪੜੇ ਹੋਣ, ਸੂਤੀ ਕੱਪੜੇ ਹੋਣ, ਹੈ ਨਾ, ਤਾਂ ਕਿ ਉਹਨਾਂ ਦਾ ਜਿਹੜਾ ਤੁਹਾਡੀ ਬਾਡੀ ਹੈ ਉਹਨੂੰ ਵੀ ਇੰਨਾ ਜ਼ਿਆਦਾ ਇਫੈਕਟ ਨਾ ਹੋ ਸਕੇ। ਸੋ ਇਹਨਾਂ ਗੱਲਾਂ ਦਾ ਜਿਹੜਾ ਉਹ ਜ਼ਰੂਰ ਧਿਆਨ ਰੱਖਿਆ ਜਾਵੇ।
ਕਿਸਾਨ ਵੀਰਾਂ ਨੂੰ ਕੀ ਸਲਾਹ ਜੀ? ਕਿਉਂਕਿ ਕਿਸਾਨ ਵੀਰ ਜਿਹੜੇ ਨੇ ਸਭ ਤੋਂ ਜ਼ਿਆਦਾ ਇਫੈਕਟਡ ਹੁੰਦੇ ਨੇ, ਜਿਸ ਤਰ੍ਹਾਂ ਮੌਸਮ ਬਦਲਦਾ ਸਭ ਤੋਂ ਜ਼ਿਆਦਾ ਇਫੈਕਟ ਉਹਨਾਂ 'ਤੇ ਪੈਂਦਾ, ਕਿਉਂਕਿ ਉਹ ਨਿਰਭਰ ਹੀ ਮੌਸਮ 'ਤੇ ਹੁੰਦੇ।
ਹਾਂ ਬਿਲਕੁਲ, ਹਾਂਜੀ, ਆਪਾਂ ਜਿਸ ਤਰ੍ਹਾਂ ਗੱਲ ਕੀਤੀ ਹੈਗੀ ਹੈ ਕਿ ਜਿਹੜਾ ਕਣਕ ਦੀ ਵਾਢੀ ਹੈ ਉਹ ਇਸ ਵਾਰੀ ਥੋੜ੍ਹੀ ਲੇਟ ਹੋ ਗਈ ਹੈ, ਕਿਉਂਕਿ ਮੌਸਮ ਦੇ ਵਿੱਚ ਜਿਹੜਾ ਕਾਫੀ ਅਪ੍ਰੈਲ ਦਾ ਮਹੀਨਾ ਠੰਡਾ ਰਿਹਾ, ਸੋ ਬਾਰਿਸ਼ ਵੀ ਹੁੰਦੀ ਰਹੀ ਹੈ ਕਿਤੇ ਕਿਤੇ। ਜਿਹੜੇ ਹੁਣ ਕਿਸਾਨ ਵੀਰ ਨੇ, ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਆਉਣ ਵਾਲਾ ਦਿਨ ਹੈਗੇ ਨੇ, ਇਹਨਾਂ ਦੇ ਵਿੱਚ ਜਿਵੇਂ ਮੌਸਮ ਸਾਫ਼ ਰਹਿਣ ਦੀ ਸੰਭਾਵਨਾ, ਤਾਂ ਉਹ ਆਪਣੀ ਜਿਹੜੀ ਵਾਢੀ ਹੈ ਜਾਂ ਕੋਈ ਥਰੈਸ਼ਿੰਗ ਦਾ ਕੰਮ ਹੈ ਉਹ ਕੰਪਲੀਟ ਕਰ ਸਕਦੇ ਹੈ। ਪਰ ਉਹਦੇ ਵੇਲੇ ਵੀ ਇਹ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਕਣਕ ਦਾ ਨਾੜ ਹੈ ਉਹਨੂੰ ਅੱਗ ਨਾ ਲਾਈ ਜਾਵੇ, ਤਾਂ ਕਿ ਜਿਹੜਾ ਆਪਾਂ ਆਲਰੇਡੀ ਦੇਖ ਰਹੇ ਹਾਂ ਕਿ ਇੰਨੀ ਜ਼ਿਆਦਾ ਤਪਸ਼ ਜਿਹੜੀ ਚੜ੍ਹੀ ਹੋਈ ਹੈਗੀ ਹੈ ਐਟਮੋਸਫੇਅਰ ਦੇ ਵਿੱਚ, ਵਾਤਾਵਰਨ ਇੰਨਾ ਆਲਰੇਡੀ ਗਰਮ ਹੈਗਾ, ਅਤੇ ਜੇ ਆਪਾਂ ਅੱਗ ਲਾਉਂਦੇ ਹਾਂ ਤਾਂ ਹੋਰ ਗਰਮੀ ਦਾ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਸਕਦਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਹੋਰ ਵੀ ਬਹੁਤ ਨੁਕਸਾਨ ਨੇ ਅੱਗ ਲਾਉਣ ਦੇ, ਜਿਵੇਂ ਕਿ ਆਪਾਂ ਨੂੰ ਸਿਹਤ ਨੂੰ ਵੀ ਉਹ ਨੁਕਸਾਨ ਕਰਦੀ ਹੈ, ਕੋਈ ਜਾਨਵਰ ਜਾਂ ਕੋਈ ਪੰਛੀ ਉਹਦੀ ਲਪੇਟ 'ਚ ਆ ਜਾਂਦੇ ਆ ਤਾਂ ਵੀ ਉਹ ਨੁਕਸਾਨ ਕਰਦੀ ਹੈ, ਅਤੇ ਇੱਕ ਜਿਹੜਾ ਸਾਡੀ ਉਪਜਾਊ ਸ਼ਕਤੀ ਹੈ ਧਰਤੀ ਜਿਹੜੀ ਆਪਣੀ ਸਾਡੀ ਮਿੱਟੀ ਦੀ, ਉਹਨੂੰ ਵੀ ਨੁਕਸਾਨ ਕਰਦੀ ਹੈ। ਸੋ ਇਹਨੂੰ ਬਿਲਕੁਲ ਹੀ ਜਿਹੜਾ ਉਹਨੂੰ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਬਾਕੀ ਇਹ ਹੈ ਕਿ ਜੇ ਕੋਈ ਕਾਮੇ ਕੰਮ ਕਰਦੇ ਨੇ, ਜਿਵੇਂ ਕੋਈ ਵਾਢੀ ਦਾ ਕੰਮ ਕਰਦਾ ਆ ਜਾਂ ਕੋਈ ਗਹਾਈ ਦਾ ਕੰਮ ਕਰਦਾ ਆ ਖੇਤਾਂ ਦੇ ਵਿੱਚ, ਉਹਨੂੰ ਵੀ ਆਪਣਾ ਜਿਹੜਾ ਬਿਲਕੁਲ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਵੇਂ 12 ਤੋਂ 3 ਦੇ ਵਿੱਚ ਜਿਹੜਾ ਟੈਂਪਰੇਚਰ ਆ ਉਹ ਜ਼ਿਆਦਾ ਵੱਧਦਾ, ਤਾਂ ਉਸ ਟਾਈਮ 'ਤੇ ਜਿਵੇਂ ਹੈ ਇਹ ਕੰਮ ਨਾ ਕੀਤੇ ਜਾਣ, ਸਵੇਰੇ ਕਰ ਲਏ ਜਾਣ ਜਾਂ ਸ਼ਾਮ ਨੂੰ ਕਰ ਲਏ ਜਾਣ। ਔਰ ਜਿਨ੍ਹਾਂ ਨੇ ਕੰਮ ਕਰਨੇ ਆ ਉਹ ਆਪਣਾ ਸਿਰ ਜ਼ਰੂਰ ਢੱਕ ਕੇ ਰੱਖਣ ਔਰ ਸਮੇਂ ਸਮੇਂ 'ਤੇ ਜਿਹੜਾ ਉਹ ਪਾਣੀ ਜ਼ਰੂਰ ਪੀਂਦੇ ਰਹਿਣ।
ਮੈਡਮ, ਜਿਸ ਤਰ੍ਹਾਂ ਗਰਮੀ ਆਉਂਦੀ, ਅਸੀਂ ਦੇਖਦੇ ਹਾਂ ਕਿ ਕਈ ਜਿਹੜੇ ਪੰਛੀ ਨੇ ਅਲੋਪ ਹੋ ਜਾਂਦੇ ਨੇ ਜਾਂ ਪੰਛੀ ਜਿਹੜੇ ਨੇ ਨਜ਼ਰ ਨਹੀਂ ਆਉਂਦੇ। ਕੀ ਲੋਕਾਂ ਨੂੰ ਸਲਾਹ ਦਿਓਗੇ ਕਿ ਪਾਣੀ ਵਗੈਰਾ ਜਿਹੜਾ ਉਹਨਾਂ ਵਾਸਤੇ ਰੱਖਿਆ ਜਾਵੇ ਜਾਂ ਹੋਰ ਕਿਸ ਤਰ੍ਹਾਂ ਦਾ ਜਿਹੜਾ ਬਚਾਅ ਕੀਤਾ ਜਾਵੇ?
ਹਾਂਜੀ ਬਿਲਕੁਲ, ਜਿਸ ਤਰ੍ਹਾਂ ਕਿ ਆਪਾਂ ਹੁਣ ਦੇਖਦੇ ਹਾਂ ਕਿ ਲੋਕ ਕਾਫੀ ਅਵੇਅਰ ਨੇ ਇਹਨਾਂ ਚੀਜ਼ਾਂ 'ਤੇ ਔਰ ਕੋਸ਼ਿਸ਼ ਵੀ ਕਰਦੇ ਹੈ ਕਿ ਜਗ੍ਹਾ ਜਗ੍ਹਾ 'ਤੇ ਆਪਾਂ ਥੋੜ੍ਹਾ ਪਾਣੀ ਜਿਹੜਾ ਰੱਖਿਆ ਜਾਵੇ, ਤਾਂ ਕਿ ਜਿਹੜੇ ਪਸ਼ੂ ਪੰਛੀ ਨੇ ਉਹ ਲੰਘਦੇ ਫਿਰਦੇ, ਤੁਰੇ ਫਿਰਦੇ ਆਪਣਾ ਜਿੱਥੇ ਵੀ ਉਹਨਾਂ ਨੂੰ ਲੱਗੇ ਉਹ ਪਾਣੀ ਪੀ ਸਕਦੇ ਆ, ਕਿਉਂਕਿ ਜਿੰਨਾ ਜ਼ਿਆਦਾ ਗਰਮੀ ਦਾ ਅਸਰ ਲੱਗ ਰਿਹਾ ਕਿ ਹੁਣ ਆਉਣ ਵਾਲੇ ਦਿਨਾਂ 'ਚ ਹੋ ਸਕਦਾ, ਤਾਂ ਸਾਨੂੰ ਜ਼ਰੂਰ ਲੋੜੀਂਦੇ ਪ੍ਰਬੰਧ ਕਰਨੇ ਚਾਹੀਦੇ ਹੈ।
ਧੰਨਵਾਦ ਜੀ। ਬਿਲਕੁਲ ਇਹ ਸਨ ਕੁਲਵਿੰਦਰ ਕੌਰ ਗਿੱਲ, ਮੌਸਮ ਵਿਗਿਆਨੀ, ਜਿਨ੍ਹਾਂ ਨੇ ਸਾਫ਼-ਸਾਫ਼ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੀਟ ਵੇਵ ਜਿਹੜੀ ਆ ਚੱਲੇਗੀ ਜਾਂ ਫਿਰ ਮਈ ਮਹੀਨਾ ਜਿਹੜਾ ਗਰਮ ਰਹਿਣ ਵਾਲਾ ਹੈ, ਤੇ ਲੋਕਾਂ ਨੂੰ ਇਹ ਵੱਡੀ ਸਲਾਹ ਦਿੱਤੀ ਗਈ ਹੈ ਕਿ ਲੋਕ ਆਪਣਾ ਧਿਆਨ ਰੱਖਣ, ਗਰਮੀ ਤੋਂ ਬਚਣ ਵਾਸਤੇ ਲੋੜੀਂਦੇ ਪ੍ਰਬੰਧ ਕਰਕੇ ਹੀ ਬਾਹਰ ਨਿਕਲਣ ਅਤੇ ਕਿਸਾਨ ਵੀਰਾਂ ਨੂੰ ਵੀ ਜਿਹੜੀ ਆ ਸਮੇਂ ਸਿਰ ਵਾਢੀ ਸਾਂਭਣ ਦੀ ਜਿਹੜੀ ਆ ਸਲਾਹ ਦਿੱਤੀ ਗਈ ਹੈ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।